ਹਾਂਜੀ, ਕੀ ਹਾਲ ਆ ਮਿੱਤਰੋ? ਅੱਜ ਆਪਾਂ ਬਣਾਉਣੀ ਹੈ ਜੀ ਦਾਲ, ਉਹ ਵੀ ਪੁਰਾਣੇ ਸਟਾਈਲ ਦੇ ਨਾਲ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਹਾਰੇ ਦੇ ਵਿੱਚ ਦਾਲ ਬਣਾਉਂਦੇ ਹੁੰਦੇ ਸੀ ਨਾ, ਤੇ ਆਪਾਂ ਵੀ ਅੱਜ ਹਾਰੇ ਦੇ ਵਿੱਚ ਬਣਾਵਾਂਗੇ। ਇਹ ਆਪਣਾ ਭਾਂਡਾ ਜਿਹਦੇ ਵਿੱਚ ਆਪਾਂ ਦਾਲ ਬਣਾਉਣੀ ਆ, ਪਹਿਲਾਂ ਹੀ ਗਿਰੀ ਜਾਂਦਾ ਵਿਚਾਰਾ। ਤੇ ਫਾਈਨਲੀ ਆਪਾਂ ਅੱਗ ਜਲਾ ਲਈ ਆ ਤੇ ਕਾਫੀ ਟਾਈਮ ਬਾਅਦ ਅੱਗ ਜਲੀ ਸੀਗੀ। ਤੇ ਹੁਣ ਆਪਾਂ ਇਹਦੇ ਵਿੱਚ ਰੱਖਾਂਗੇ ਦਾਲ ਤੇ ਸਾਰਾ ਕੁਝ ਆਪਾਂ ਵਿੱਚ ਪਾ ਲਿਆ। ਦਾਲ ਪਾ ਲਈ ਵਿੱਚ, ਪਿਆਜ਼, ਲਸਣ, ਅਦਰਕ ਸਾਰਾ ਕੁਝ ਪਾ ਕੇ ਵਿੱਚ ਧਰਤੀ ਆਪਾਂ। ਤੇ ਇਹਨੂੰ ਹੌਲੀ ਹੌਲੀ ਸੇਕ ਲੱਗ ਕੇ ਦੋ ਤਿੰਨ ਘੰਟੇ ਲੱਗ ਜਾਂਦੇ ਨੇ ਬਣਨ ਨੂੰ। ਤੇ ਹੁਣ ਅਸੀਂ ਚੈੱਕ ਕਰ ਰਹੇ ਹਾਂ ਵੀ ਬਣੀ ਹੈ ਕਿ ਨਹੀਂ। ਹਲੇ ਬਣੀ ਨਹੀਂ ਹੈਗੀ ਦਾਲ। ਤੇ ਫਿਰ ਮੰਮੀ ਨੇ ਉੱਪਰੋਂ ਢੱਕਤਾ ਇਹਨੂੰ ਹੋਰ ਇੱਕ ਢੱਕਣ ਦੇ ਨਾਲ। ਤੇ ਇਹ ਸਾਰਾ ਜੀ ਹਾਰਾ। ਤੇ ਹੁਣ ਮੈਂ ਚੈੱਕ ਕਰਨ ਲੱਗਿਆ ਸੀਗਾ ਤਿੰਨ ਘੰਟੇ ਬਾਅਦ ਤੇ ਢੱਕਣ ਚੱਕਿਆ। ਹੁਣ ਆਪਾਂ ਦੇਖਦੇ ਹਾਂ ਵਿੱਚ ਦਾਲ ਬਣੀ ਹੈ ਕਿ ਨਹੀਂ ਬਣੀ। ਤੇ ਜਦ ਢੱਕਣ ਚੱਕਿਆ ਤਾਂ ਇੰਨੀ ਵਧੀਆ ਖੁਸ਼ਬੂ ਆਈ ਸੀਗੀ, ਦਾਲ ਤਾਂ ਰਿੱਝ ਰਿੱਝ ਕਮਲੀ ਹੋਈ ਪਈ ਸੀਗੀ। ਤੇ ਹੁਣ ਆਪਾਂ ਕਰਾਂਗੇ ਟੇਸਟ, ਪਹਿਲਾਂ ਹਿਲਾ ਕੇ ਦੇਖਦੇ ਹਾਂ ਵੀ ਪੂਰੀ ਤਰ੍ਹਾਂ ਬਣ ਗਈ ਕਿ ਨਹੀਂ ਬਣੀ। ਤੇ ਲਓ ਜੀ, ਫਾਈਨਲੀ ਆਪਣੀ ਦਾਲ ਬਣ ਚੁੱਕੀ ਆ। ਤੇ ਹੁਣ ਇਹਨੂੰ ਆਪਾਂ ਟੇਸਟ ਕਰਕੇ ਦੇਖਦੇ ਹਾਂ। ਟੇਸਟ ਆਪਾਂ ਕਰ ਲਈ ਕੌਲੀ 'ਚ ਪਾ ਕੇ, ਤੇ ਵਾਹ ਜੀ ਵਾਹ, ਕਿਆ ਬਾਤ ਹੈ! ਇੰਨੀ ਸਵਾਦ ਦਾਲ ਯਾਰ, ਜਿਹੜੀ ਗੈਸ 'ਤੇ ਚੀਜ਼ ਬਣਦੀ ਹੈ ਨਾ, ਉਹਦੇ ਨਾਲੋਂ ਤਾਂ ਬਹੁਤ ਸੌ ਗੁਣਾ ਵਧੀਆ ਦਾਲ ਇੱਥੇ ਹਾਰੇ 'ਤੇ ਬਣਦੀ ਆ। ਇੰਨਾ ਘੈਂਟ ਟੇਸਟ ਆਉਂਦਾ ਇੱਥੇ। ਤੇ ਹੁਣ ਆਪਾਂ ਖਾਵਾਂਗੇ ਰੋਟੀ ਨਾਲ ਇਹਨੂੰ ਦਾਲ, ਤੇ ਨਾਲ ਆਪਾਂ ਰੱਖ ਲਈ ਅੰਬ ਦੀ ਚਟਨੀ, ਪੁਦੀਨੇ ਦੀ ਚਟਨੀ। ਤੇ ਲਓ ਵੀ ਨਜ਼ਾਰੇ, ਤੁਸੀਂ ਵੀ ਬਣਾਓ ਕਦੇ ਜੇ ਤੁਹਾਡੇ ਕੋਲ ਹਾਰਾ ਹੈਗਾ। ਜੇ ਨਹੀਂ ਹੈਗਾ ਤਾਂ ਲਿਆ ਕੇ ਜ਼ਰੂਰ ਟਰਾਈ ਕਰੋ ਤੇ ਦੇਖਿਓ ਟੇਸਟ ਫਿਰ।